ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਣਗੇ। ਅੱਜ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਲੱਗੇ ਹਾਂ ਜੀ ਪੱਗਾਂ ਦੀ ਤਹਿ ਆਪਾਂ ਕਿਸ ਤਰ੍ਹਾਂ ਲਗਾ ਸਕਦੇ ਹਾਂ। ਚਾਰ ਪੰਜ ਤਰੀਕੇ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ। ਚਾਰ ਪੰਜ ਤਰੀਕਿਆਂ ਨਾਲ ਅੱਜ ਆਪਾਂ ਸਿਰ ਦਾ ਤਾਜ, ਜਿਹਨੂੰ ਆਪਾਂ ਪੱਗ ਕਹਿੰਦੇ ਆ, ਉਹਦੀ ਤਹਿ ਲਗਾਣੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਪਹਿਲੀ ਆਪਾਂ ਤਹਿ ਲਗਾਉਣ ਲੱਗੇ, ਤੁਸੀਂ ਦੇਖਦੇ ਸਭ ਤੋਂ ਸਿੰਪਲ ਤਹਿ ਇਹ ਪੱਗ ਦੀ ਜਦੋਂ ਆਪਾਂ ਲਗਾਣੀ ਹੈ, ਜਿਹੜੀ ਸੀਨ ਹੁੰਦੀ ਹੈ ਨਾ ਇੱਕ ਸਾਈਡ ਦੀ ਤੇ ਦੂਜੇ ਬੰਨੇ ਦੀ, ਦੋਨੇ ਸੀਨਾਂ ਨੂੰ ਆਪਾਂ ਇਸ ਤਰ੍ਹਾਂ ਇਕੱਠੀ ਕਰ ਲੈਣਾ। ਤੁਸੀਂ ਦੇਖ ਸਕਦੇ ਹੋ, ਸਿੰਪਲ ਤਰੀਕਾ ਹੈ ਪੱਗ ਦੀ ਤਹਿ ਲਗਾਉਣ ਦਾ। ਤੇ ਬਸ ਆਪਾਂ ਇੱਧਰਲੀ ਸਾਈਡ ਦੇ ਦੂਜੇ ਕੋਨੇ ਤੇ ਇਸ ਤਰ੍ਹਾਂ ਪੱਗ ਦੀ ਸੀਨਾਂ ਨੂੰ ਫੜੀ ਜਾਣਾ। ਤੁਸੀਂ ਦੇਖ ਸਕਦੇ ਹੋ, ਪੱਗ ਦੀ ਸੀਨ ਜਦੋਂ ਇੱਕ ਸਾਰ ਸਾਡੀ ਇਹ ਹੋ ਜਾਣੀ ਹੈ ਤਾਂ ਆਪਾਂ ਜਿਹੜਾ ਪੱਗ ਦਾ ਆਹ ਵਾਲਾ ਕੋਨਾ ਤੇ ਦੂਜੇ ਕੋਨੇ ਨੂੰ ਫੇਰ ਆਪਾਂ ਇਸ ਤਰ੍ਹਾਂ ਮਿਲਾ ਦੇਣਾ ਹੈ। ਉਦੋਂ ਬਾਅਦ ਫੇਰ ਆਪਾਂ ਆਹ ਦੇਖ ਸਕਦੇ ਹੋ, ਫੇਰ ਪੱਗ ਦੀ ਸੀਨ ਨੂੰ ਇਸ ਤਰ੍ਹਾਂ ਆਪਾਂ ਫੜ ਕੇ ਤੇ ਆਪਾਂ ਦੇਖ ਸਕਦੇ ਕਿੰਨੇ ਵਧੀਆ ਤੇ ਸਿੰਪਲ ਤਰੀਕੇ ਨਾਲ ਅਸੀਂ ਹੈ ਨਾ ਪੱਗ ਦੀ ਤਹਿ ਲਗਾ ਲਈ ਹੈ। ਬਹੁਤ ਸਿੰਪਲ ਤਰੀਕਾ ਹੈ ਤੇ ਬਹੁਤ ਜਲਦੀ ਪੱਗ ਦੀ ਤਹਿ ਇਸ ਤਰ੍ਹਾਂ ਲੱਗ ਜਾਂਦੀ ਹੈ। ਤੇ ਆਹ ਦੇਖ ਸਕਦੇ ਹੋ ਤੁਸੀਂ, ਤੇ ਬਿਲਕੁਲ ਇੱਕ ਸਾਰ ਆਪਣੀ ਪੱਗ ਦੀ ਤਹਿ ਲੱਗ ਗਈ ਹੈ। ਤੇ ਬਸ ਆਪਾਂ ਇਹਨੂੰ ਪੱਗ ਨੂੰ ਤਹਿ ਲਗਾ ਕੇ ਤੇ ਇਹਨੂੰ ਰੱਖ ਦੇਵਾਂਗੇ ਸਾਈਡ ਤੇ। ਤੇ ਫਿਰ ਆਪਾਂ ਹੁਣ ਤੁਹਾਡੇ ਨਾਲ ਦੂਜੀ ਪੱਗ ਦੀ ਤਹਿ ਸ਼ੇਅਰ ਕਰਦੇ ਹਾਂ ਕਿ ਉਹ ਆਪਾਂ ਕਿਸ ਤਰ੍ਹਾਂ ਲਗਾਣੀ ਹੈ। ਆ ਤੁਸੀਂ ਤੇ ਮਜੈਂਟਾ ਕਲਰ ਦੀ ਪੱਗ ਹੈ, ਆਪਾਂ ਕੀ ਕਰਨਾ, ਸੱਜੇ ਤੇ ਖੱਬੇ ਸਾਈਡ ਦੇ ਜਿਹੜੇ ਪੱਗ ਦੇ ਪੱਲੇ ਹੈ ਨਾ, ਦੋਨੀ ਲੜ ਹੈ ਹਨਾ, ਆਪਾਂ ਉਹਨਾਂ ਨੂੰ ਇਸ ਤਰ੍ਹਾਂ ਫੜ ਲੈਣਾ ਹੈ ਤੇ ਸੀਨ ਨਾਲ ਸੀਨ ਆਪਾਂ ਇਸ ਤਰ੍ਹਾਂ ਮੈਚ ਕਰ ਦੇਣੀ ਹੈ। ਤੇ ਬਸ ਇਹਨੂੰ ਜਿਹੜੀ ਪੱਗ ਹੈ ਨਾ, ਆਪਾਂ ਇਹਨੂੰ ਥੋੜ੍ਹੇ ਜਿਹੇ ਇਸ ਤਰ੍ਹਾਂ ਫੜ ਕੇ ਝਾੜ ਦੇਣੀ ਹੈ ਇਸ ਤਰ੍ਹਾਂ, ਤੇ ਤਾਂ ਕਿ ਜਿੰਨੇ ਵਲ ਵਗੈਰਾ ਇਹਨੂੰ ਪਏ ਹੋਏ ਸਾਰੇ ਨਿਕਲ ਜਾਵੇ। ਤੇ ਆਹ ਦੇਖ ਸਕਦੇ ਹੋ ਤੁਸੀਂ, ਉਦੋਂ ਬਾਅਦ ਆਪਾਂ ਇਹਨੂੰ ਆਪਾਂ ਨਾ ਫਿਰ ਜਿਹੜੀ ਤੁਸੀਂ ਦੇਖ ਸਕਦੇ ਹੋ ਇਹਦੇ ਜਿਹੜੇ ਪੱਗ ਦੇ ਸਾਈਡ ਸੀਨ ਹੈਗੀ ਨਾ ਗੱਭੇ ਆਈ, ਉਹਦੇ ਬੰਨੇ ਆਪਾਂ ਦੋਨੇ ਲੜ ਇਸ ਤਰ੍ਹਾਂ ਆਪਾਂ ਫੜ ਲੈਣੇ ਆ ਪੱਗ ਦੇ ਤੇ ਇਹਨੂੰ ਇਸ ਤਰ੍ਹਾਂ ਵਿਛਾ ਦੇਣਾ ਫਿਰ। ਤੇ ਆਪਾਂ ਕੀ ਕਰਨਾ, ਚੰਗੀ ਤਰ੍ਹਾਂ ਇਹਨੂੰ ਵਿਛਾਉਣ ਤੋਂ ਬਾਅਦ ਨਾ ਆਪਾਂ ਫਿਰ ਇੱਕ ਵਾਰੀ ਇਹਨੂੰ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਫੋਲਡ ਕਰ ਦੇਣਾ ਹੈ। ਤੇ ਬਿਲਕੁਲ ਐਨ ਕੋਈ ਸਾਈਡ ਆਪਾਂ ਇਹਦੀ ਪੱਗ ਦੀ ਛੱਡਣੀ ਹੈ, ਇਕੱਠੇ ਇਸ ਤਰ੍ਹਾਂ ਫੋਲਡ ਕਰਨਾ। ਫੋਲਡ ਕਰਨ ਤੋਂ ਬਾਅਦ ਇਹ ਵਾਲੀ ਸਾਈਡ ਦਾ ਤੁਸੀਂ ਕੋਨਾ ਜਾਂ ਇਸ ਤਰ੍ਹਾਂ ਕਰ ਸਕਦੇ ਹੋ ਇੱਕ ਬੰਨੇ ਨੂੰ, ਜਾਂ ਇੱਧਰਲੀ ਸਾਈਡ ਦਾ, ਮੈਂ ਇੱਧਰਲੀ ਬੰਨੇ ਦਾ ਇਸ ਤਰ੍ਹਾਂ ਕੋਨਾ ਕਰ ਦੇਣਾ ਹੈ। ਤੇ ਬਸ ਪੱਗ ਨੂੰ ਆਪਾਂ ਇਸ ਤਰ੍ਹਾਂ ਗੋਲਾਈ ਦੇ ਵਿੱਚ ਫੋਲਡ ਕਰਦੇ ਜਾਣਾ ਪੱਗ ਨੂੰ, ਤੁਸੀਂ ਦੇਖ ਸਕਦੇ ਹੋ, ਘੁਮਾਉਣਾ ਪੱਗ ਨੂੰ, ਤੁਸੀਂ ਦੇਖ ਸਕਦੇ ਹੋ ਘੁਮਾ ਕੇ। ਤੇ ਆਪਾਂ ਜਿਹੜੇ ਆਹ ਸਾਈਡ ਦਾ ਖਾਨਾ ਹੈਗਾ ਨਾ, ਜਿਹਨੇ ਆਪਾਂ ਪੱਗ ਨੂੰ ਇੱਕ ਸਾਈਡ ਫੋਲਡ ਕੀਤਾ, ਉਹ ਆਪਾਂ ਜਦੋਂ ਪੱਗ ਨੂੰ ਆਪਾਂ ਫੋਲਡ ਕਰਨਾ, ਇਸ ਤਰ੍ਹਾਂ ਫੋਲਡ ਕਰਨਾ ਕਿ ਇਹ ਵਾਲਾ ਸਾਈਡ ਨਾ ਸਾਈਡ ਤੇ ਆ ਜਾਵੇ ਤੇ ਆਪਾਂ ਇਸ ਤਰ੍ਹਾਂ ਪੱਗ ਨੂੰ ਚੰਗੀ ਤਰ੍ਹਾਂ ਬੰਨ੍ਹ ਦਈਏ, ਹੈ ਨਾ। I hope ਇਹ ਵੀ ਟਿਪ ਵਧੀਆ ਲੱਗੀ ਹੋਊਗੀ। ਇੱਧਰ ਆਪਣੀ ਆਪ ਦੇਖ ਸਕਦੇ ਹੋ ਨੀਲੇ ਕਲਰ ਦੀ ਪੱਗ ਹੈ ਤੇ ਪੱਗ ਨੂੰ ਆਪਾਂ ਫੋਲਡ ਕਰ ਲੈਣਾ ਹੈ। ਪਹਿਲਾਂ ਆਪਾਂ ਸੀਨ ਨਾਲ ਸੀਨ ਮਿਲਾ ਲਈ ਸੀ, ਫਿਰ ਇਸ ਤਰ੍ਹਾਂ ਆਪਾਂ ਇਹਨੂੰ ਚੌਥੀ ਦੀ ਤਹਿ ਲਗਾ ਲੈਣੀ। ਤੁਸੀਂ ਦੇਖ ਸਕਦੇ ਹੋ ਚਾਰ ਤਹਿਵਾਂ ਇਹਦੀਆਂ ਇਕੱਠੀਆਂ ਆਪਾਂ ਲਗਾ ਲਈਆਂ।
ਤੇ ਜਿਹੜੇ ਵੀ ਜਿੱਥੋਂ ਵੀ ਵੀਡੀਓ ਵਾਚ ਕਰਦੇ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਕਿੱਥੇ ਵੀਡੀਓ ਵਾਚ ਕਰਦੇ ਹੋ, ਕਿਹੜੇ ਇਲਾਕੇ ਤੋਂ ਦੇਖ ਰਹੇ ਹੋ, ਹੈ ਨਾ। ਫਿਰ ਆਪਾਂ ਇਹਨੂੰ ਫੇਰ ਇੱਕ ਵਾਰ ਇਸ ਤਰ੍ਹਾਂ ਹੀ ਫੋਲਡ ਕਰ ਲੈਣਾ ਹੈ ਤੇ ਫੋਲਡ ਕਰਨ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਝਾੜ ਦੇਣਾ ਹੈ। ਤੇ ਪਲੀਜ਼ ਜਲਦੀ ਜਲਦੀ ਵੀਡੀਓ ਲਾਈਕ ਜ਼ਰੂਰ ਕਰ ਦਿਓ। ਫਿਰ ਆਪਾਂ ਇਹਨੂੰ ਮਤਲਬ ਇਸ ਤਰ੍ਹਾਂ ਫੋਲਡ ਫੇਰ ਇੱਕ ਵਾਰੀ ਹੋਰ ਆਪਾਂ ਫੋਲਡ ਕਰ ਲੈਣਾ। ਫੋਲਡ ਕਰਕੇ ਇਹਦੀ ਆਪਾਂ ਸਭ ਤੋਂ ਛੋਟੀ ਤਹਿ ਲਗਾ ਦੇਣੀ। ਤੁਸੀਂ ਇਸ ਤਰ੍ਹਾਂ ਵੀ ਤਹਿ ਲਗਾ ਕੇ ਰੱਖ ਸਕਦੇ ਹੋ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸੀ ਆ, ਜਾਂ ਤੁਸੀਂ ਇਸ ਪੱਗ ਨੂੰ ਇਸ ਤਰ੍ਹਾਂ ਗੋਲ ਗੋਲ ਵੀ ਤੁਸੀਂ ਫੋਲਡ ਕਰ ਸਕਦੇ ਹੋ। ਇਹ ਵੀ ਇੱਕ ਤੁਹਾਡੀ ਤਹਿ ਲੱਗ ਕੇ ਤਿਆਰ ਹੋ ਜਾਣੀ ਹੈ, ਹੈ ਨਾ। ਤੇ ਬਹੁਤ ਮਤਲਬ ਤੁਸੀਂ ਅਲਮਾਰੀ ਦੇ ਘੱਟ ਸਪੇਸ ਦੇ ਵਿੱਚ ਇਸ ਤਰ੍ਹਾਂ ਪੱਗ ਵਗੈਰਾ ਆਪਣੀਆਂ ਰੱਖ ਸਕਦੇ ਹੋ, ਹੈ ਨਾ। ਉੱਪਰਲੇ ਖਾਨੇ 'ਚ ਜ਼ਰੂਰ ਪੱਗਾਂ ਨੂੰ ਰੱਖਿਆ ਕਰੋ। ਤੇ ਤੁਸੀਂ ਦੇਖ ਸਕਦੇ, ਫਿਰ ਮੈਂ ਇੱਕ ਤਹਿ ਖੋਲ੍ਹ ਕੇ ਤੇ ਆਪਾਂ ਇਸ ਤਰ੍ਹਾਂ ਵੀ ਤਹਿ ਇਹਦੀ ਲਗਾ ਸਕਦੇ ਆ। ਆਹ ਦੇਖੋ ਜੀ, ਤੇ ਦੂਜੇ ਬੰਨੇ ਆਪਾਂ ਫਿਰ ਤਹਿ ਖੋਲ੍ਹ ਕੇ ਇਹਨੂੰ ਕੋਨੇ ਨੂੰ ਇਹਦੇ ਵਿੱਚ ਜਿਹੜੀ ਪੱਗ ਦਾ ਸਾਈਡ ਦਾ ਕੋਨਾ ਵਿੱਚ ਦੇ ਦੇਣੀ ਹੈ ਇਹਦੇ ਵਿੱਚ, ਤਾਂ ਕਿ ਆਪਣੀ ਪੱਗ ਦੀ ਤਹਿ ਨਾ ਖੁੱਲ੍ਹੇ, ਹੈ ਨਾ। I hope ਤੁਹਾਨੂੰ ਇਹ ਵਾਲੀ ਟਿੱਪ ਵੀ ਪੱਗਾਂ ਵਾਲੀ, ਜਿਹੜੀ ਆਪਾਂ ਪੱਗਾਂ ਨੂੰ ਫੋਲਡ ਕਰਦੇ ਪਿਆ, ਉਹ ਵੀ ਤੁਹਾਨੂੰ ਵਧੀਆ ਲੱਗਦੀ ਹੋਊਗੀ, ਹੈ ਨਾ। ਚਲੀਏ ਜੀ ਅਗਲੀ ਵਾਰ ਚੱਲਦੇ। ਇੱਥੇ ਮੈਂ ਇਹਨੂੰ ਡਬਲ ਤਹਿ ਕਰ ਲਈ, ਤੁਸੀਂ ਦੇਖ ਸਕਦੇ ਹੋ। ਡਬਲ ਤਹਿ ਕਰਨ ਤੋਂ ਬਾਅਦ ਆਪਾਂ ਇਹਨੂੰ ਹਾਫ ਤਹਿ ਇੱਧਰ ਨੂੰ ਕਰ ਲੈਣੀ ਆ, ਚੰਗੀ ਤਰ੍ਹਾਂ ਐਨ ਵਲ ਵਗੈਰਾ ਇਹਦੇ ਕੱਢ ਲੈਣੇ ਆ ਇਹ। ਤੇ ਅੱਧੀ ਹਾਫ ਤਹਿ ਜਿਹੜੀ ਹੈਗੀ ਆਪਾਂ ਇੱਧਰਲੇ ਬੰਨੇ ਕਰ ਲੈਣੀ ਆ। ਉਹ ਹਾਫ ਤੋਂ ਜ਼ਿਆਦਾ ਕੀਤੀ ਸੀ, ਇਹ ਹਾਫ ਇਹਦੇ ਉੱਤੇ ਆਪਾਂ ਰੱਖ ਦੇਣੀ ਹੈ। ਹਾਫ ਨਹੀਂ ਕਰਨੀ, ਦੂਈ ਜਿਹੜੀ ਆਪਾਂ ਤਹਿ ਲਗਾਈ ਉਹਦੇ ਉੱਤੇ ਤਹਿ ਰੱਖ ਕੇ ਤੇ ਪੱਗ ਨੂੰ ਆਪਾਂ ਇਸ ਤਰ੍ਹਾਂ ਫੋਲਡ ਕਰ ਦੇਣਾ। ਅੰਦਰਲੇ ਬੰਨੇ ਤੁਸੀਂ ਦੇਖ ਸਕਦੇ, ਇੱਧਰਲੀ ਸਾਈਡ ਫੋਲਡ ਕਰਨਾ ਸ਼ੁਰੂ ਕਰ ਦੇਣਾ ਹੈ। ਤੇ ਜਦੋਂ ਆਪਾਂ ਫੋਲਡ ਕਰਨਾ, ਜਿਹੜੀ ਆਹ ਵਾਲੀ ਸਾਈਡ ਹੈ ਨਾ ਪੱਗ ਦੀ, ਤੇ ਇਹਨੂੰ ਆਪਾਂ ਤਿੰਨ ਫੋਲਡ ਕੀਤੇ ਸੀ ਨਾ, ਇਹ ਆਪਾਂ ਇਹਦੇ ਲੜ ਖੋਲ੍ਹ ਦੇਣੇ ਆ। ਇਹ ਸੋਰੀ, ਮੇਰੇ ਤੋਂ ਗਲਤੀ ਨਾਲ ਇਸ ਤਰ੍ਹਾਂ ਰੱਖ ਹੋ ਗਈ ਸੀ, ਬਟ ਆਪਾਂ ਇਸ ਤਰ੍ਹਾਂ ਇਹਨੂੰ ਪੱਗ ਨੂੰ ਰੱਖਣਾ ਹੈ। ਫਿਰ ਆਪਾਂ ਇੱਕ ਸਾਰ ਇਹਨੂੰ ਫੋਲਡ ਕਰਦੇ ਜਾਣਾ ਹੈ ਤੇ ਮਤਲਬ ਫੋਲਡ ਤੁਸੀਂ ਵਧੀਆ ਤਰੀਕੇ ਨਾਲ ਕਰਨੀ ਹੈ। ਜਦੋਂ ਆਪਣਾ ਦੇਖੋ ਆਹ ਸਾਰੀ ਫੋਲਡ ਹੋ ਗਈ ਹੈ, ਤੇ ਆਪਾਂ ਹੁਣ ਕੀ ਕਰਨਾ ਹੈ, ਜਿਹੜੇ ਇਹਦਾ ਆਹ ਪੱਗ ਦਾ ਆਹ ਵਾਲਾ ਹਿੱਸਾ ਹੈ ਨਾ ਸਾਈਡ ਤੇ ਤੁਸੀਂ ਦੇਖਦਾ, ਆਪਾਂ ਇਹਦੇ ਵਿਚਕਾਰ ਇੱਧਰਲੇ ਬੰਨੇ ਪੱਗ ਦੇ ਦੂਜੇ ਬੰਨੇ ਆਪਾਂ ਇਸ ਤਰ੍ਹਾਂ ਕੱਢ ਦੇਣੀ ਹੈ। ਤੇ ਤੁਸੀਂ ਦੇਖ ਸਕਦੇ ਹੋ ਆਪਣੀ ਪੱਗ ਕਿੰਨੀ ਵਧੀਆ ਫੋਲਡ ਹੋ ਗਈ ਹੈ ਤੇ ਕਿੰਨੇ ਸੋਹਣੇ ਆ। ਤੁਸੀਂ ਮਤਲਬ ਜੇ ਪੈਕਿੰਗ ਵਗੈਰਾ ਕਰਦੇ ਹੋ ਸਮਾਨ, ਤਾਂ ਤੁਸੀਂ ਇਸ ਤਰ੍ਹਾਂ ਪੱਗ ਫੋਲਡ ਵਗੈਰਾ ਫੋਲਡ ਕਰਕੇ ਰੱਖ ਸਕਦੇ ਹੋ, ਠੀਕ ਆ। ਆਹ ਦੇਖ ਸਕਦੇ ਹੋ, ਤੇ ਤੈਂ ਬੜੀ ਮਜ਼ਬੂਤ ਤੇ ਪੱਕੀ ਲੱਗੀ ਹੈ ਪੱਗ ਦੀ। ਤੇ ਆਹ ਆਪਣੇ ਫਿਰ ਪੱਗ ਇੱਕ ਹੋਰ ਹੈ ਜੀ, ਤੇ ਇਹਦਾ ਮਜੈਂਟਾ ਕਲਰ, ਰਾਣੀ ਕਲਰ 'ਚ ਇਹਦਾ ਕਲਰ ਪੈ ਜਾਂਦਾ ਹੈ। ਤੇ ਇਹਦੀ ਆਪਾਂ ਤਹਿ ਲਗਾਵਾਂਗੇ ਬਿਲਕੁਲ ਸਿੰਪਲ ਤਰੀਕੇ ਨਾਲ, ਜਿੱਦਾਂ ਨੋਰਮਲ ਆਪਾਂ ਪੱਗਾਂ ਦੀ ਤਹਿ ਲਗਾਉਂਦੇ ਹੋਈਏ, ਹੈ ਨਾ। ਪਰ ਜਿਹੜਾ ਤਰੀਕਾ ਮੈਂ ਤੁਹਾਨੂੰ ਦੱਸਿਆ, ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਇਸ ਤਰ੍ਹਾਂ ਪੱਗਾਂ ਦੀ ਕੌਣ ਤਹਿ ਲਗਾਉਂਦਾ। ਦੇਖੋ ਜੀ, ਆਪਾਂ ਸਿੰਪਲ ਤਰੀਕੇ ਨਾਲ ਇਹ ਵਾਲੀ ਪੱਗ ਦੀ ਤਹਿ ਲਗਾ ਲਈ ਹੈ। Thanks for watching. Video ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।